ਬਾਈ, ਤੁਸੀਂ ਪਹਿਲਾਂ ਪੰਜਾਬ 'ਚ ਉੱਦਾਂ ਵੀ ਘੁੰਮਦੇ ਰਹੇ ਹੜ੍ਹ ਵੇਲੇ, ਪਹਿਲਾਂ ਪੰਜਾਬ ਦੇ ਉੱਤੇ ਕਾਲ ਪੈ ਗਿਆ, ਹੁਣ ਪੰਜਾਬ ਦੇ ਕਲਾਕਾਰਾਂ ਤੇ ਕਾਲ ਪੈ ਗਿਆ ਜੀ।
ਹਾਂਜੀ, ਇੱਦਾਂ ਲੱਗ ਰਿਹਾ ਕਿ ਸ਼ਾਇਦ ਪੰਜਾਬ ਨੂੰ ਨਜ਼ਰ ਹੀ ਲੱਗ ਗਈ ਹੈ। ਪਹਿਲਾਂ ਫਲੱਡ ਆਏ, ਫਿਰ ਭੱਲਾ ਸਾਹਿਬ ਦਾ ਜਾਣਾ ਹੋਇਆ, ਖਾਨ ਸਾਹਿਬ, ਉਹਦੇ ਮਾਤਾ ਜੀ, ਫਿਰ ਜਵੰਦੇ ਵੀਰੇ ਨਾਲ ਹੀ ਹਾਦਸਾ ਹੋ ਗਿਆ।
ਹੂੰ
ਬੈਸਟ ਐਫਰਟ ਕੀਤੇ ਵੀਰੇ। ਇੱਕ ਤਾਂ ਇੱਦਾਂ ਲੱਗਦਾ ਮੈਨੂੰ ਉਹ ਜਾਂਦਾ ਜਾਂਦਾ ਨਾ ਸਾਰੇ ਪੰਜਾਬ ਨੂੰ ਇਕਜੁੱਟ ਕਰ ਗਿਆ।
ਹੂੰ
ਪਤਾ ਨਹੀਂ ਕਿੱਦਾਂ ਦੇ ਕਰਮ ਲਿਖਾ ਕੇ ਲਿਆ ਸੀਗਾ। ਮੈਂ ਨਹੀਂ ਦੇਖਿਆ ਕਦੇ ਕਿਸੇ ਇਨਸਾਨ ਦੇ ਲਈ ਹਰ ਇੱਕ ਮੰਦਿਰ, ਮਸਜਿਦ, ਚਰਚ, ਗੁਰਦੁਆਰੇ ਦੇ ਵਿੱਚ ਅਰਦਾਸਾਂ ਹੋ ਰਹੀਆਂ ਨੇ। ਜਾਂਦਾ ਜਾਂਦਾ ਉਹ ਸਾਰੇ ਪੰਜਾਬ ਨੂੰ, ਸਾਰੇ ਸਮਾਜ ਨੂੰ ਇੱਕ ਕਰ ਗਿਆ।
ਹੂੰ
ਤੇ ਮੈਂ ਧੰਨਵਾਦ ਕਰਦਾ ਮੇਰੀ ਮਿਊਜ਼ਿਕ ਇੰਡਸਟਰੀ ਦਾ, ਚਾਹੇ ਪਿੱਛੇ ਜੀ ਫਲੱਡ ਆਏ ਸੀ, ਹੁਣ ਵੀ ਫੋਰਟੀ ਹਸਪੀਟਲ ਦੇ ਵਿੱਚ ਭਾਈ ਐਮ ਏ ਵਿਰਕ, ਕੰਵਰ ਗਰੇਵਾਲ, rajvir jawanda, ਸੌਰੀ ਮਾਫ ਕਰਨਾ, ਕੁਲਵਿੰਦਰ ਬਿੱਲਾ, ਜਸਵੀਰ ਪਾਲ ਭਾਜੀ, ਮੈਂ, ਗਲਬ ਵੀਰਾ ਤੇ ਹੋਰ ਕਈ ਆਰਟਿਸਟ ਦਿਨ ਰਾਤ ਸੁੱਤੇ ਨਹੀਂ ਬਾਈ ਡੇਲੀ।
ਜਵੰਦੇ ਬਾਈ ਦਾ ਨਾਮ ਹੀ ਜ਼ਿਹਨ 'ਚ ਆ ਤੁਹਾਡੇ ਕਿ ਮੱਲੋ ਮੱਲੀ ਮੂੰਹ 'ਚੋਂ ਹੀ ਨਿਕਲ ਆਉਂਦਾ ਕਿ ਬਿਲਕੁਲ ਬਿਲਕੁਲ।
ਮਤਲਬ ਮਤਲਬ ਮਾਈਂਡ 'ਚ ਉਹੀ ਨਿਕਲ ਰਿਹਾ। ਡੇਲੀ ਆਪਾਂ ਐਫਰਟ ਕਰਦੇ ਸੀ। ਕਈ ਵਾਰੀ ਕਿਹਾ ਗਿਆ ਕਿ ਸ਼ਾਇਦ ਸਹੀ ਇਲਾਜ ਨਹੀਂ ਮਿਲਿਆ। ਆਪਾਂ ਪੀ ਜੀ ਆਈ ਦੇ ਡਾਕਟਰਾਂ ਨਾਲ ਵੀ ਟੱਚ ਵਿੱਚ ਸੀਗੇ, ਵੇਦਾਂਤਾ ਦੇ ਡਾਕਟਰਾਂ ਨਾਲ ਵੀ। ਮੇਰੇ ਮੋਬਾਈਲ 'ਚ ਸਾਰੀਆਂ ਪੀ ਡੀ ਐਫ ਫਾਈਲਾਂ ਪਈਆਂ ਨੇ ਰਿਪੋਰਟਾਂ ਦੀਆਂ, ਔਰ ਅਮੈਰੀਕਾ ਦੇ, ਇੰਗਲੈਂਡ ਦੇ ਡਾਕਟਰ ਬਾਈ ਐਮ ਈ, ਮੈਂ, ਬਿੱਲਾ, ਕੰਵਰ, ਸਾਰੇ ਜਿੰਨੇ ਜਿੰਨੇ ਜਿਹਦੇ ਰਿਲੇਸ਼ਨ ਸੀਗੇ, ਵਰਲਡ ਦੇ ਹਰ ਇੱਕ ਡਾਕਟਰ ਤੱਕ ਆਪਾਂ ਅਪਰੋਚ ਕੀਤੀ ਆ। ਪਰ ਸਾਰਿਆਂ ਦੀ ਇੱਕੋ ਸਲਾਹ ਸੀਗੀ ਕਿ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਿਆ। ਮੈਨੂੰ ਲੱਗਦਾ ਬਾਈ ਸਿਸਟਮ ਦੀ ਭੇਂਟ ਚੜ੍ਹ ਗਿਆ ਇਹ ਜਿਹੜੇ ਅਵਾਰਾ ਪਸ਼ੂ ਹੈ। ਸਾਨੂੰ ਸਾਰਿਆਂ ਨੂੰ ਇਨੀਸ਼ੀਏਟਿਵ ਲੈਣਾ ਚਾਹੀਦਾ। ਪਤਾ ਨਹੀਂ ਕਿੰਨੇ ਹੀ ਲੱਖਾਂ ਰਾਜਵੀਰ ਜਵੰਦੇ ਡੇਲੀ ਅਖਬਾਰਾਂ ਦੀ ਹੈਡਲਾਈਨ ਵੀ ਨਹੀਂ ਕਈ ਬਣਦੇ, ਤੇ ਆਪਾਂ ਸਾਰੇ ਇੱਕ ਇਨੀਸ਼ੀਏਟਿਵ ਲਈਏ ਕਿ ਅਵਾਰਾ ਪਸ਼ੂਆਂ ਕਰਕੇ ਜਿੰਨੇ ਐਕਸੀਡੈਂਟ ਹੋ ਰਹੇ ਆ, ਦੁਬਾਰੇ ਕਿਸੇ ਦੀ ਜ਼ਿੰਦਗੀ ਇੱਦਾਂ ਬਰਬਾਦ ਨਾ ਹੋਵੇ।
ਰੇਸ਼ਮ ਜੀ, ਜਦੋਂ ਮੋਹਾਲੀ ਫੋਰਟਿਸ ਵੱਲੋਂ ਬੁਲੇਟਿਨ ਬੰਦ ਕਰ ਦਿੱਤਾ ਗਿਆ ਸੀ, ਉਸ ਵੇਲੇ ਥੋੜਾ ਅਹਿਸਾਸ ਹੋਇਆ ਸੀ ਕਿ ਹਾਲਤ ਹੋਰ ਜ਼ਿਆਦਾ ਖਰਾਬ ਹੋ ਰਹੀ ਹੈ?
ਹਾਂਜੀ, ਸਾਨੂੰ ਅਹਿਸਾਸ ਸੀਗਾ। ਡਾਕਟਰਾਂ ਨੇ ਕਿਹਾ ਸੀਗਾ ਕਿ ਹਾਲੇ ਪਹਿਲੇ ਦਿਨ ਤੋਂ ਹੀ ਜਿਹੜੇ ਹਾਲਾਤ ਕ੍ਰਿਟੀਕਲ ਸੀਗੇ ਉਹਨਾਂ ਦੀ, ਸਪੈਸ਼ਲੀ ਕਈ ਲੋਕਾਂ ਨੇ ਮੀਡੀਆ 'ਤੇ ਕਿਹਾ ਕਿ ਫਸਟ ਏਡ ਨਹੀਂ ਸਹੀ ਮਿਲਿਆ। ਮੈਂ ਉਹ ਗੱਲ ਕਲੀਅਰ ਕਰਨੀ ਚਾਹੁੰਦਾ, ਜਿਹੜਾ ਨਾਲ ਮੁੰਡਾ ਸੁਖਦਰਸ਼ਨ ਉਹਨਾਂ ਦੇ ਹੁੰਦਾ ਹੈ, ਉਹਨੂੰ ਹੋਸ਼ ਹਵਾਸ ਉਹਨੇ ਗਵਾਤੀ ਸੀ ਵੀ ਇਹ ਕੀ ਭਾਣਾ ਵਰਤ ਗਿਆ। ਬੈਸਟ ਐਫਰਟ ਉਹਨਾਂ ਨੇ ਕੀਤੇ ਆ, ਉਹਨਾਂ ਨੂੰ ਹਸਪੀਟਲ ਲੈ ਗਏ ਤੇ ਉੱਥੇ ਜਿਹੜਾ ਹਸਪੀਟਲ ਸੀਗਾ ਉੱਥੇ ਉਹਨਾਂ ਨੂੰ ਸਕਾਲਰ ਬੋਨ ਦੀ ਸਪੋਰਟ ਵੀ ਮਿਲੀ ਹੈ ਤੇ ਉਹਨਾਂ ਨੇ ਵੀ ਬੈਸਟ ਐਫਰਟ ਕੀਤੇ ਆ। ਬਾਕੀ ਤਿੰਨ ਚਾਰ ਘੰਟੇ ਉਹ ਲੱਗ ਗਏ, ਸਾਨੂੰ ਵੀ ਲੱਗ ਰਿਹਾ ਨਾ ਲੱਗ ਗਏ, ਪਰ ਇਹ ਸਾਡੇ ਵੱਸ ਦੀਆਂ ਗੱਲਾਂ ਨਹੀਂ। ਸਾਨੂੰ ਨਹੀਂ ਪਤਾ ਹੁੰਦਾ, ਕਿਸੇ ਨੂੰ ਵੀ ਨਹੀਂ ਪਤਾ ਹੁੰਦਾ ਵੀ ਬੰਦੇ ਨੂੰ ਸੱਟ ਕਿੱਥੇ ਲੱਗੀ ਹੈ, ਇਹਦੀ ਸਪਾਈਨ ਇੰਜਰੀ ਆ, ਇਹਨੂੰ ਨੈਕ ਇੰਜਰੀ ਹੈ ਜਾਂ ਕੀ ਹੈ। ਸਾਰਿਆਂ ਨੇ ਬੈਸਟ ਐਫਰਟ ਕੀਤੇ ਹੈ, ਪਰ ਅਰਦਾਸਾਂ ਵੀ ਸਾਰਿਆਂ ਨੇ ਕੀਤੀ ਹੈ। ਹੁਣ ਤਾਂ ਸਾਨੂੰ ਇੱਦਾਂ ਲੱਗਦਾ ਵੀ ਸ਼ਾਇਦ ਕਈ ਵਾਰੀ ਰੱਬ ਤੋਂ ਯਕੀਨ ਉੱਠ ਜਾਂਦਾ ਵੀ ਇੰਨੀਆਂ ਅਰਦਾਸਾਂ ਹੋਣ ਦੇ ਬਾਵਜੂਦ ਮਾਲਕ ਨੇ ਜੋ ਕੀਤਾ, ਬਸ ਹੁਣ ਹੱਥ ਹੀ ਜੁੜ ਜਾਂਦੇ ਆ ਸਾਰੇ, ਕੀ ਕਹਿ ਸਕਦੇ ਹਾਂ ਜੀ।
ਠੀਕ ਠੀਕ, ਧੰਨਵਾਦ।
Thank you.